ਸਾਰੇ ਵਰਗਾਂ ਦੇ ਲੋਕਾਂ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਵਿਚਾਰ ਕਰਕੇ ਜੋ ਜੋ ਆਮ ਜਨਤਾ ਨੇ ਸੁਝਾਅ ਦਿੱਤੇ ਉਹਨਾਂ ਤੋਂ ਫਿਰ ਗਹਿਨ ਚਰਚਾ ਕਰਕੇ ਇਹ ਸਾਡਾ ਮੈਨੀਫੈਸਟੋ ਤਿਆਰ ਹੋਇਆ ਇਸ ਮੈਨੀਫੈਸਟੋ ਦੇ ਵਿੱਚ ਨੌਜਵਾਨ ਨਿਆ ਹਿੱਸੇਦਾਰੀ ਨਿਆ ਕਿਸਾਨ ਨਿਆ ਨਾਰੀ ਨਿਆ ਤੇ ਮਜ਼ਦੂਰ ਨਿਆ ਇੰਨਾ ਬਾਰੇ ਖਾਸ ਪ੍ਰਵੀਜ਼ਨਾਂ ਦਿੱਤੀਆਂ ਖਾਸ ਚੀਜ਼ਾਂ ਲਿਖੀਆਂ ਕਿਉਂਕਿ ਇਤੋਂ ਪਹਿਲਾਂ ਜਦੋਂ ਮੈਨੀਫੈਸਟੋ ਕਿਸੇ ਵੀ ਪਾਰਟੀ ਦਾ ਜਾਰੀ ਹੁੰਦਾ ਸੀ ਤਾਂ ਲੁਭਾਵਨਾ ਹੁੰਦਾ ਸੀ ਪਰ ਉਹਦਾ ਅਸਰ ਤੇ ਉਹਦੇ ਇਫੈਕਟਸ ਨਹੀਂ ਆਉਂਦੇ ਸੀ ਲੋਕਾਂ ਨੂੰ ਉਹਨਾਂ ਦੇ ਜਿਹੜੇ ਕਹੇ ਗੱਲਾਂ ਸੀਗੀਆਂ ਉਹਨਾਂ ਦੇ ਪ੍ਰਭਾਵ ਤੇ ਉਹਨਾਂ ਦੇ ਫਲ ਨਹੀਂ ਮਿਲਦੇ ਸੀ ਰਾਹੁਲ ਗਾਂਧੀ ਜੀ ਨੇ ਇੱਕ ਚੀਜ਼ਾਂ ਉਹਨੀਆਂ ਲਾਗੂ ਕੀਤੀਆਂ ਇਤੋਂ ਪਹਿਲਾਂ ਕਰਨਾਟਕਾ 'ਚ ਜਦੋਂ ਹਿੰਦੁਸਤਾਨ 'ਚ ਕਾਂਗਰਸ ਪਾਰਟੀ ਦੀ ਸਰਕਾਰ ਬਣੀ ਇਹ ਜਿਹੜੀਆਂ ਚੀਜ਼ਾਂ ਤੇ ਮੈਨੀਫੈਸਟੋ ਦਿੱਤੀਆਂ ਸੀ ਉਹ ਲਾਗੂ ਕੀਤੀਆਂ ਆ ਮੈਨੀਫੈਸਟੋ ਹੈ ਇਹ ਸਾਰਾ ਤੁਹਾਡੇ ਮੂਰੇ ਹੈ ਇਹਦੀ ਕਾਪੀ ਪਹਿਲਾਂ ਵੀ ਤੁਹਾਡੇ ਕੋਲੇ ਸਾਰਿਆਂ ਕੋਲ ਆਈ ਹੈ ਇਹਦੇ ਵਿੱਚ ਕੱਲੀ-ਕੱਲੀ ਗੱਲ ਦੱਸੀ ਹੈ ਕਿ ਨੌਜਵਾਨਾਂ ਨੂੰ ਕੀ-ਕੀ ਫਾਇਦੇ ਦੇਣੇ ਆ ਕੀ-ਕੀ ਨੌਜਵਾਨਾਂ ਦੀਆਂ ਸੋਚਾਂ ਆ ਕੀ-ਕੀ ਉਹਨਾਂ ਨੂੰ ਰਾਇਤਾ ਦਿੱਤੀਆਂ ਜਾ ਸਕਦੀਆਂ ਕਿਸਾਨਾਂ ਨੂੰ ਕੀ-ਕੀ ਮੁਸ਼ਕਲਾਂ ਆ ਰਹੀਆਂ ਐ ਐਮਐਸਪੀ ਦਾ ਜਾਂ ਹੋਰ ਜਿਹੜੇ ਵੀ ਕੋਈ ਚੀਜ਼ਾਂ ਨੇ ਉਹਨਾਂ ਬਾਰੇ ਡਿਟੇਲ ਲਿਖਿਆ ਹੈ ਜਿਹੜੀ ਨਾਰੀ ਹੈ ਨਾਰੀ ਸ਼ਕਤੀ ਹੈ ਹਿੰਦੁਸਤਾਨ ਦੀ ਉਹਨਾਂ ਦੀਆਂ ਕੀ ਪ੍ਰੋਬਲਮਸ ਨੇ ਉਹਨਾਂ ਨੂੰ ਕਿਵੇਂ ਦੂਰ ਕਰਕੇ ਕਿਵੇਂ ਰਿਆਤਾ ਦਿੱਤੀਆਂ ਜਾ ਸਕਦੀਆਂ ਜਿਹੜਾ ਮਜ਼ਦੂਰ ਹੈ ਉਹ ਮਜ਼ਦੂਰ 19 ਕਿ ਦਿਹਾੜੀ ਨਾਲ ਹੀ ਆਪਦੀ ਕੰਮ ਕਰੀ ਜਾਂਦਾ ਕੋਈ ਬਿਮਾਰੀ ਠਵਾਰੀ ਦੁੱਖਤਕ ਨਹੀਂ ਪਉਂਦੀ ਹੈ ਉਸ ਬਾਰੇ ਉਹਦੇ ਬੱਚ ਵੀ ਸਾਰਾ ਕੁਝ ਦਿੱਤਾ ਹੈ ਬੀਮਾ ਯੋਜਨਾ ਤੇ ਹੋਰ ਸਾਰੀਆਂ ਚੀਜ਼ਾਂ ਦਿੱਤੀਆਂ ਉਸ ਤੋਂ ਇਲਾਵਾ ਤੁਹਾਡੇ ਆ ਗਿਆ ਹਿੱਸੇਦਾਰੀ ਨੇ ਵੀ ਜਿਹੜੇ ਲੋਕ ਹਿੱਸੇਦਾਰੀ ਜਾਂ ਕਿਸੇ ਵੀ ਤਰ੍ਹਾਂ ਦੇ ਕੰਮ ਜਾਂ ਕੋਈ ਕਰਦੇ ਆ ਰੋਜ਼ਗਾਰ ਕਰਦੇ ਆ ਠੇਕੇਦਾਰੀ ਸਿਸਟਮ ਚ ਕਰਦੇ ਆ ਉਹਦੇ ਵਿੱਚ ਉਹਨਾਂ ਨੂੰ ਸੁਰੱਖਿਆਤ ਕਿਵੇਂ ਰੱਖਿਆ ਜਾ ਸਕਦਾ ਹੈ ਇਹ ਸਾਰੀਆਂ ਚੀਜ਼ਾਂ ਦਾ ਵੇਰਵਾ ਕਾਂਗਰਸ ਪਾਰਟੀ ਨੇ ਆਪਦੇ ਮੈਨੀਫੈਸਟੋ ਚ ਦਿੱਤਾ ਹੈ ਇਸ ਮੈਨੀਫੈਸਟੋ ਨੂੰ ਅਸੀਂ ਥੋੜੇ ਮਾਧਿਅਮ ਰਾਹੀਂ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਆ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਕਾਂਗਰਸ ਪਾਰਟੀ ਉਹਨਾਂ ਦੇ ਪ੍ਰਤੀ ਕਿੰਨੀ ਅੱਛੀ ਸੋਚ ਰੱਖਦੀ ਹੈ ਉਹਨਾਂ ਦੇ ਅੱਗੇ ਆਉਣ ਵਾਲੀਆਂ ਦੁੱਖ ਤਕਲੀਫਾਂ ਨੂੰ ਦੂਰ ਕਰਨ ਲਈ ਕਿੰਨੀ ਅੱਛੀ ਸੋਚ ਰੱਖੀ ਹੈ ਇਹ ਸਾਰੀਆਂ ਚੀਜ਼ਾਂ ਇਸ ਮੈਨੀਫੈਸਟੋ ਚ ਸਾਡਾ ਇੱਕੋ ਹੀ ਏਜੰਡਾ ਹੈ ਇੱਕੋ ਹੀ ਨਾਰਾ ਹੈ ਹੱਥ ਬਦਲੇਗਾ ਹਾਲਾਤ ਹੱਥ ਬਦਲੇਗਾ ਹਾਲਾਤ ਦੇ ਤਹਿਤ ਇਹ ਮੈਨੀਫੈਸਟੋ ਹੈ ਆ ਸਾਰੀ ਚੀਜ਼ 15 ਲੱਖ ਦੀ ਗੱਲ ਕੀਤੀ ਉਹ ਨਹੀਂ ਦਿੱਤੀ ਉਹਨੇ ਅਮਨ ਸ਼ਾਂਤੀ ਦੀ ਗੱਲ ਕੀਤੀ ਉਹ ਨਹੀਂ ਦਿੱਤਾ ਉਹਨੇ ਕਿਸਾਨ ਮਜ਼ਦੂਰਾਂ ਦੀ ਗੱਲ ਕੀਤੀ ਵਾਦੇ ਕਰਕੇ ਉਹਨਾਂ ਤੋਂ ਮੁਕਰੇ ਉਹਨਾਂ ਦੇ ਜਿਹੜੇ ਮੈਨੀਫੈਸਟੋ ਸੀ ਜੋ ਉਹਨਾਂ ਨੇ ਗੱਲਾਂ ਲਿਖੀਆਂ ਉਹ ਤੋਂ ਮੁਕਰੇ ਉਹਨਾਂ ਨੇ ਨੌਕਰੀਆਂ ਦੀ ਨੌਜਵਾਨਾਂ ਨੂੰ ਗੱਲ ਕੀਤੀ ਉਹ ਤੋਂ ਮੁਕਰੇ ਉਹਨਾਂ ਨੇ ਸਿਰਫ ਮੁਕਰਨ ਦਾ ਤੇ ਝੂਠ ਦਾ ਪਹਿਰਾਵਾ ਪਾਇਆ ਵੈ ਹਿੰਦੁਸਤਾਨ ਦੇ 10-15 ਘਰਾਨਿਆਂ ਨੂੰ ਹਿੰਦੂ 150 ਕਰੋੜ ਲੋਕਾਂ ਦਾ ਸਾਰਾ ਧਨ ਉਹਨਾਂ ਦੇ ਖਾਤਿਆਂ 'ਚ ਪਾ ਗਏ ਇਹ ਚੀਜ਼ ਕੀਤੀ ਹੈ ਉਹਨਾਂ ਨੂੰ ਕਾਂਗਰਸ ਦੇ ਮੈਨੀਫੈਸਟੋ ਤੇ ਬੋਲਣ ਦੀ بجائے ਆਪ ਦੇ ਗਰੇਵਾਂਂ ਚਾਤ ਲੈਣਾ ਚਾਹੀਦਾ ਕਾਂਦੀ ਦਿੱਪਾ ਬਾਦੋਂ ਦਾ ਵੀ ਇੱਕ ਬਿਆਨ ਆ ਰਿਹਾ ਹੈ ਜੇ ਕਿ ਇਹ ਕਾਂਗਰਸ ਪਾਰਟੀ ਨੇ ਲੱਖ ਲੱਖ ਰੁਪਏ ਦੇਣ ਦਾ ਜਿਹੜਾ ਉਹ ਕਿਹਾ ਲੋਕਾਂ ਨੂੰ ਸਿਰ ਮੂਰਖ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ ਉਹ ਦੇਣਗੇ ਕਿਤੋਂ ਉਹਨਾਂ ਨੇ ਜਿਹੜੇ ਇੰਕਾ ਮਾਊਂ ਵੀ ਕਿਹੋ ਜਿਹਾ ਜਿਹੜੇ ਤੁਸੀਂ ਅਕਾਲੀ ਦਲ ਦੀ ਗੱਲ ਕੀਤੀ ਹੈ ਅਕਾਲੀ ਦਲ ਤੇ ਬੀਜੇਪੀ ਲੋਕਾਂ ਨੂੰ ਮੂਰਖ ਬਣਾ ਰਹੇ ਅਕਾਲੀ ਦਲ ਨੂੰ ਜੇ ਵੋਟਾਂ ਪਾਉਣੀਆਂ ਤਾਂ ਉਹ ਲੋਕ ਸਮਝ ਲੈਣ ਜਿਹੜੇ ਬੀਜੇਪੀ ਦੇ ਉਲਟ ਨਹੀਂ ਵੀ ਤੁਸੀਂ ਬੀਜੇਪੀ ਨੂੰ ਅਸਿੱਧੇ ਤੌਰ ਤੇ ਵੋਟ ਪਾ ਰਹੇ ਹੋ ਅਕਾਲੀ ਦਲ ਨੂੰ ਵੋਟ ਪਾਉਣ ਨਾਲ ਇੱਕੋ ਹੀ ਹੋਊਗਾ ਕਿ ਜਦੋਂ ਕਦੇ ਹਿੰਦੁਸਤਾਨ 'ਚ ਜੇਕਰ ਉੱਤੇ ਰਲੇਵਾ ਪਾਰਟੀਆਂ ਦਾ ਹੋਇਆ ਤੇ ਲੋਡ ਬੀਜੇਪੀ ਨੂੰ ਪੈ ਗਈ ਤਾਂ ਉਹਨਾਂ ਦੀ ਲੋਕਾਂ ਦੀ ਜਿਹੜੀ ਅਕਾਲੀ ਦਲ ਨੂੰ ਵੋਟ ਪਾਈ ਹੈ ਉਹ ਬੀਜੇਪੀ ਨੂੰ ਚਲੀ ਜਾਣੀ ਹੈ ਇਹ ਦੋਨੇ ਅਕਾਲੀ ਦਲ ਤੇ ਬੀਜੇਪੀ ਇੱਕੋ ਥਾਲੀ ਦੇ ਚੱਠੇ ਬੱਠੇ ਐ ਇਹ ਇਹ ਆਪ ਹੀ ਕਹਿੰਦੇ ਰਿਹਾ ਹੱਦ ਨੌ ਮਾਸ ਦੇ ਸਾਡੇ ਰਿਸ਼ਤੇ ਐ ਇਹ ਲੋਕਾਂ ਨੂੰ ਪਾਗਲ ਬਣਾ ਰਹੇ ਹਨ ਇਹਨਾਂ ਦੀਆਂ ਗੱਲਾਂ 'ਚ ਕੋਈ ਤਾਮ ਨਹੀਂ ਜਿਹੜੀਆਂ ਗੱਲਾਂ ਕਹਿੰਦੇ ਜਿਹੜੀ ਇਹ ਸਾਨੂੰ 10 ਲੱਖ ਰੁਪਏ ਦੀ ਗੱਲ ਕਹਿੰਦੇ ਆ ਕੀ ਕਾਲੀ ਦਲ ਵਾਸਤੇ ਮੋਦੀ ਨੂੰ ਪੁੱਛਦੇ ਵੀ ਤੂੰ 15 ਲੱਖ ਕਿਉਂ ਨਹੀਂ ਦਿੱਤਾ ਕੀ ਮੋਦੀ ਨੂੰ ਪੁੱਛ ਸਕਦੇ ਆ ਭਾਜਪਾ ਨੂੰ ਪੁੱਛ ਸਕਦੇ ਆ ਵੀ ਤੂੰ ਨੋਟਬੰਦੀ ਕੀਤੀ ਕੀ ਮੋਦੀ ਨੂੰ ਪੁੱਛਦੇ 2.5 ਕਰੋੜ ਨੌਕਰੀ ਕਿਉਂ ਨਹੀਂ ਦਿੱਤੀ ਕੀ ਕਾਲੀ ਦਲ ਮੋਦੀ ਨੂੰ ਪੁੱਛ ਸਕਦਾ ਵੀ ਜਿੰਨਾ ਕਰੰਸੀ ਜਮ੍ਹਾਂ ਹੋਈ ਜਿੰਨੀ ਕਰੰਸੀ ਆਰਬੀਆਈ ਨੇ ਬਚਾਪ ਕੇ ਲੋਕਾਂ ਚ ਰੱਖੀ ਸੀ ਹਿੰਦੁਸਤਾਨ ਚ ਰੱਖੀ ਸੀ ਉਸ ਤੋਂ ਵੱਧ ਕਿਵੇਂ ਜਮਾ ਹੋਗੀ ਇਸ ਕਰਕੇ ਕਾਲੀ ਤਨੂ ਤੇ ਗੱਲਾਂ ਬੋਲਣੀਆਂ ਨਹੀਂ ਚਾਹੀਦੀਆਂ ਉਹਨਾਂ ਨੇ ਕਦੇ ਤਾਂ ਕਹਿੰਦੇ ਆ ਵੀ ਬੀਜੇਪੀ ਬਾੜੀ ਹੈ ਕਦੇ ਬੀਜੇਪੀ ਨਾਲ ਅਦਲਨ ਵਸਤੇ ਤਰਲੇ ਮੱਛੀ ਕੋਈ ਹਾਲਾਤ ਬਣ ਜਾਂਦੇ ਆ ਇਹ ਕੰਨਾ ਨਹੀਂ ਚਾਹੀਦਾ ਇਹਨੂੰ ਛੱਡ ਕੇ ਜਾਣ ਦੀ ਤੁਸੀਂ ਗੱਲ ਕੀਤੀ ਹੈ ਕੋਈ ਵੀ ਪਾਰਟੀ ਹੁੰਦੀ ਹੈ ਉਹ ਆਪਦੇ ਆਗੂਆਂ ਦਾ ਆਪਦੇ ਲੀਡਰਾਂ ਦਾ ਸਤਿਕਾਰ ਕਰਕੇ ਮਾਨ ਸਤਿਕਾਰ ਦੇ ਕੇ ਉਹਨਾਂ ਨੂੰ ਅਹੁਦੇ ਦੇ ਸਕਦੀ ਹੈ ਪਰ ਜੇ ਉਹ ਛੱਡ ਕੇ ਗਏ ਹੈ ਕਿ ਉਹਨਾਂ ਨੂੰ ਪਤਾ ਕਿਉਂ ਗਏ ਹੈ ਪਰ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਨਾਮ ਤੇ ਸਤਿਕਾਰ ਦਿੱਤਾ ਹਾਂ ਜਿੱਥੋਂ ਤੱਕ ਅੱਜ ਕੱਲ ਛੱਡ ਚੜਾਈ ਦੀ ਗੱਲ ਹੈ ਇਹ ਉਹਨਾਂ ਦਾ ਨਿੱਜੀ ਫੈਸਲਾ ਹੈ ਪਰ ਅੱਜ ਹਿੰਦੁਸਤਾਨ ਦੇ ਵਿੱਚ ਤੁਸੀਂ ਕਿਸੇ ਪਾਰਟੀਆਂ 'ਚ ਦੇਖ ਲਓ ਕਿਤੇ ਦੇਖ ਲਓ ਤੁਸੀਂ ਅਕਾਲੀ ਦਲ 'ਚ ਇੱਕ ਕਾਉਂਸਲਰ ਇੱਕ ਗਿਆ ਤੇ ਅਕਾਲੀ ਦਲ ਦਾ ਇੱਕ ਹਲਕਾ ਇੰਚਾਰਜ ਅੱਜ ਆਪ 'ਚ ਚਲਾ ਗਿਆ ਇਹ ਪਤਾ ਨਹੀਂ ਕੀ ਹਵਾ ਚੱਲਦੀ ਐ ਕੋਈ ਇੱਧਰ ਕੋਈ ਉੱਤਰ ਕੋਈ ਐਵੇਂ ਕੋਈ ਓਵੇਂ ਹਿੰਦੁਸਤਾਨ ਲੈਵਲ ਤੇ ਪਤਾ ਹੀ ਨਹੀਂ ਤੁਸੀਂ ਆਪ ਤੇ ਦੇਖ ਲਓ ਰਿੰਕੂ ਨੂੰ ਟਿਕਟ ਦਿੱਤੀ ਉਹਨਾਂ ਦਾ ਮੌਜੂਦਾ ਐਮਪੀ ਸੀ ਟਿਕਟ ਦੇਤੀ ਟਿਕਟ ਵੀ ਦਿੱਤੀ ਛੱਡ ਜਾਂ ਫਿਰ ਉਹ ਛਾਲ ਮਾਰ ਗਿਆ ਮਤਲਬ ਪਤਾ ਹੀ ਨਹੀਂ ਹਵਾ ਹੋਈ ਕਿੱਧਰ ਨੂੰ ਜਾਂਦੀ ਐ ਇਸ ਕਰਕੇ ਸਾਡਾ ਕਾਂਗਰਸ ਪਾਰਟੀ ਦਾ ਤਾਂ ਕੋਈ ਜੰਦਾ ਜਿਹੜੇ ਕੋਈ ਕੰਮ ਕਰਨ ਵਾਲਿਆ ਉਹਨਾਂ ਨੂੰ ਸਤਿਕਾਰ ਦੇਣਾ ਉਹਨਾਂ ਨੂੰ ਅਹੁਦੇ ਦੇਨੇ ਉਹਨਾਂ ਨੂੰ ਕਾਉਂਸਲਰ ਬਣਾਉਣਾ ਪਰ ਉਹ ਚਲੇ ਗਏ ਉਹਨਾਂ ਦੀ ਮਰਜ਼ੀ ਜੀ